Bhindranwale ਦੇ ਬੇਟਿਆਂ ਨੇ ਵੀ ਜਥੇਦਾਰ ਗਿਆਨੀ ਕੁਲਦੀਪ ਸਿੰਘ Gargaj ਦਾ ਵਿਰੋਧ ਕੀਤਾ ਹੈ। ishwar singh ਤੇ inderjit singh ਜੋ ਹੈ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ, ਜਥੇਦਾਰ ਗਿਆਨੀ Gargaj ਦੇ ਹੱਥੋਂ ਅਸੀਂ ਸਨਮਾਨ ਨਹੀਂ ਲਵਾਂਗੇ, ਜਥੇਦਾਰ ਨੂੰ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਨ ਤੋਂ ਰੋਕਿਆ ਜਾਏ, ਆ ਐਲਾਨ ਕੀਤਾ ਗਿਆ। ਛੇ ਜੂਨ ਨੂੰ ਜਥੇਦਾਰ ਨੂੰ ਸੰਦੇਸ਼ ਪੜ੍ਹਨ ਤੋਂ ਵੀ ਰੋਕਿਆ ਜਾਏ। ਇਸ ਤੋਂ ਪਹਿਲਾਂ ਦਮਦਮੀ ਟਕਸਾਲ ਮੁਖੀ ਹਰਨਾਮ ਸਿੰਘ ਖਾਲਸਾ ਵੀ ਜਥੇਦਾਰ ਗਿਆਨੀ ਕੁਲਦੀਪ ਸਿੰਘ Gargaj ਦਾ ਵਿਰੋਧ ਕਰ ਚੁੱਕੇ ਨੇ। ਉਹਨਾਂ ਮੰਗ ਕੀਤੀ ਹੈ ਕਿ ਛੇ ਜੂਨ ਨੂੰ ਗਿਆਨੀ Gargaj ਨੂੰ akal takhat sahib ਤੇ ਹੋਣ ਵਾਲੇ ਸ਼ਹੀਦੀ ਸਮਾਗਮ ਦੌਰਾਨ ਸੰਦੇਸ਼ ਦੇਣ ਤੋਂ ਰੋਕਿਆ ਜਾਵੇ। ਟਕਸਾਲ ਮੁਖੀ ਨੇ ਇਹ ਵੀ ਦਾਅਵਾ ਕੀਤਾ ਸੀ ਕਿ ਜੇ ਅਜਿਹਾ ਨਾ ਕੀਤਾ ਗਿਆ ਤਾਂ ਫਿਰ ਟਕਰਾਅ ਵਰਗੇ ਹਾਲਾਤ ਬਣਨਗੇ, ਜਿਸ ਦੇ ਲਈ SGPC ਤੇ ਸਰਕਾਰ ਜ਼ਿੰਮੇਵਾਰ ਹੋਏਗੀ। ਤੇ ਹੁਣ ਜਿਸ ਸਭ ਦੇ ਚਲਦੇ ਸੰਤ Jarnail Singh Bhindranwala ਦੇ ਬੇਟਿਆਂ ਨੇ ਵੀ ਜਥੇਦਾਰ ਕੁਲਦੀਪ ਸਿੰਘ Gargaj ਦਾ ਵਿਰੋਧ ਕੀਤਾ ਹੈ। ਤਸਵੀਰ ਤੁਸੀਂ ਇਹਨਾਂ ਦੋਨਾਂ ਦੀ ਦੇਖ ਪਾ ਰਹੇ ਹੋ। ishwar singh ਤੇ inderjit singh ਨੇ ਵੱਡਾ ਐਲਾਨ ਕਰਦੇ ਹੋਏ ਕਿਹਾ ਹੈ ਕਿ ਜਥੇਦਾਰ ਨੂੰ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਨ ਤੋਂ ਰੋਕਿਆ ਜਾਏ, ਜਥੇਦਾਰ ਗਿਆਨੀ ਕੁਲਦੀਪ ਸਿੰਘ Gargaj ਦੇ ਹੱਥੋਂ ਅਸੀਂ ਸਨਮਾਨ ਨਹੀਂ ਲਵਾਂਗੇ। ਸਿਮਿਲਰ ਹੀ ਐਲਾਨ ਕੀਤਾ ਗਿਆ ਸੀ ਹਰਨਾਮ ਸਿੰਘ ਖਾਲਸਾ ਦੇ ਵੱਲੋਂ। ਉਹਨਾਂ ਨੇ ਕਿਹਾ ਸੀ ਕਿ ਜੋ ਜਥੇਦਾਰ ਨੇ ਛੇ ਜੂਨ ਨੂੰ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਦੇ ਦੌਰਾਨ akal takhat sahib ਦੀ ਫਸੀਲ ਤੋਂ ਕੌਮ ਦੇ ਨਾਮ ਸੰਦੇਸ਼ ਦਿੱਤਾ ਜਾਂਦਾ ਹੈ ਜਥੇਦਾਰ ਦੇ ਵੱਲੋਂ। ਜਿਸ ਸਭ ਦੇ ਚਲਦੇ ਜੇ ਅਸੀਂ ਜ਼ਿਕਰ ਕਰੀਏ ਤੇ ਅਸੀਂ ਗੱਲ ਕਰੀਏ ਤੇ ਉਹਨਾਂ ਨੇ ਕਿਹਾ ਸੀ ਕਿ ਜੋ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਜੋ ਹੈ ਅਸੀਂ ਨਹੀਂ ਕਰਨ ਦੇਵਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਲਗਾਤਾਰ ਰਾਜੀਵ ਲਾਈਵ ਜੁੜੇ ਹੋਏ ਨੇ ਮਹਿਤਾ ਚੌਂਕ, ਜਿੱਥੇ ਕਿ ਹੈੱਡਕੁਆਟਰ ਹੈ ਦਮਦਮੀ ਟਕਸਾਲ ਦਾ। ਰਾਜੀਵ, ਸੰਤ Jarnail Singh Bhindranwala ਦੇ ਬੇਟਿਆਂ ਨੇ ਵੀ ਹੁਣ ਐਲਾਨ ਕਰ ਦਿੱਤਾ ਹੈ ਕਿ ਅਸੀਂ ਜਥੇਦਾਰ ਕੁਲਦੀਪ ਸਿੰਘ Gargaj ਦੇ ਹੱਥੋਂ ਸਨਮਾਨ ਨਹੀਂ ਲਵਾਂਗੇ, ਉਹਨਾਂ ਨੂੰ ਰੋਕਿਆ ਜਾਏ।
ਆ ਬਿਲਕੁਲ, ਜਿਸ ਤਰੀਕੇ ਦੇ ਨਾਲ ਦਮਦਮੀ ਟਕਸਾਲ ਦੇ ਮੁਖੀ ਵੱਲੋਂ ਇਹ ਜਿਹੜਾ ਐਲਾਨ ਕੀਤਾ ਗਿਆ ਸੀ ਔਰ ਇੱਕ ਚੇਤਾਵਨੀ ਵੀ ਦਿੱਤੀ ਗਈ ਸੀ ਕਿ ਜੇਕਰ ਕੋਈ ਟਕਰਾਅ ਦੀ ਸਥਿਤੀ ਬਣਦੀ ਹੈ ਤਾਂ ਉਸ ਦੇ ਲਈ SGPC ਸਿੱਧੇ ਤੌਰ ਤੇ ਜ਼ਿੰਮੇਵਾਰ ਹੋਏਗੀ। ਹਾਲਾਂਕਿ ਹਰਜਿੰਦਰ ਸਿੰਘ ਧਾਮੀ ਜੋ ਕਿ ਲਗਾਤਾਰ ਜੋ ਦਮਦਮੀ ਟਕਸਾਲ ਦੇ ਮੁਖੀ ਨੇ ਉਹਨਾਂ ਦੇ ਸੰਪਰਕ ਦੇ ਵਿੱਚ ਨੇ, ਪਰ ਕੱਲ ਬਕਾਇਦਾ ਤੌਰ ਤੇ SGPC ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਹੈ ਔਰ ਉਸ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਸੀ ਕਿ ਇੱਕ ਜੋ ਡੈਲੀਗੇਸ਼ਨ ਹੈ ਵਿਸ਼ੇਸ਼, ਉਹ ਮੁਲਾਕਾਤ ਕਰਨ ਦੇ ਲਈ ਇੱਥੇ ਪਹੁੰਚੇਗਾ ਦਮਦਮੀ ਟਕਸਾਲ ਦੇ ਵਿੱਚ। ਤਾਂ ਹੁਣ ਸਵਾਲ ਇਹ ਹੈ ਕਿ ਇੱਕ ਪਾਸੇ ਤਾਂ ਜੋ ਹੈ ਬਾਬਾ ਹਰਨਾਮ ਸਿੰਘ ਖਾਲਸਾ ਨੂੰ ਮਨਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਚੱਲ ਰਹੀਆਂ ਨੇ, ਦੂਜੇ ਪਾਸੇ ਜਿਹੜੇ ishwar singh ਔਰ ਉਹਨਾਂ ਦੇ ਜਿਹੜੇ ਭਰਾ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਿਹੜੇ ਦੋਵੇਂ ਬੇਟੇ ਨੇ, ਤਾਂ ਉਹਨਾਂ ਵੱਲੋਂ ਇੱਕ ਹੁਣ ਬਿਆਨ ਵੀ ਜਾਰੀ ਕਰ ਦਿੱਤਾ ਗਿਆ। ਹਾਲਾਂਕਿ ਸਵੇਰ ਵੇਲੇ ਜਦੋਂ akal takhat sahib ਵਿਖੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸੀ, ਜਿਹੜੇ ਉਸ ਵੇਲੇ ਜਿਨ੍ਹਾਂ ਦੇ ਵਿੱਚ ਗੋਲੀ ਲੱਗੀ ਸੀ ਅੰਗਾਂ ਦੇ ਵਿੱਚ, ਤਾਂ ਜਦੋਂ ਉਹਨਾਂ ਦੇ ਅੱਜ ਦਰਸ਼ਨ ਕਰਵਾਏ ਜਾਣੇ ਸੀ ਉੱਥੇ ishwar singh ਅੱਜ ਮੌਜੂਦ ਸਨ। ਹਾਲਾਂਕਿ ਮੀਡੀਆ ਦੇ ਨਾਲ ਉਹ ਕਦੇ ਵੀ ਕੋਈ ਗੱਲਬਾਤ ਨਹੀਂ ਕਰਦੇ, ਪਰ ਹੁਣ ਇੱਕ ਬਕਾਇਦਾ ਪ੍ਰੈਸ ਰਿਲੀਜ਼ ਜਿਹੜਾ ਉਹ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਇਹ ਗੱਲ ਕਹੀ ਗਈ ਹੈ। ਤਾਂ ਇੱਥੋਂ ਇੱਕ ਇਹ ਵੀ ਇਸ਼ਾਰਾ ਮਿਲਦਾ ਕਿ ਜੇਕਰ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਸਨਮਾਨ ਲੈਣ ਦੇ ਲਈ ਜੇਕਰ ਨਾ ਕਰ ਰਹੇ ਨੇ, ਤਾਂ ਇਸ ਦਾ ਮਤਲਬ ਹੈ ਕਿ ਬਾਕੀ ਜਿਹੜੇ ਹੋਰ ਪਰਿਵਾਰ ਨੇ ਉਹਨਾਂ ਵੱਲੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਸੀ ਸਟੇਟਮੈਂਟ ਆ ਸਕਦੀ ਹੈ, ਕਿਉਂਕਿ ਦਮਦਮੀ ਟਕਸਾਲ ਨੇ ਤਾਂ ਇਹ ਪਹਿਲੇ ਦਿਨ ਹੀ ਸਪਸ਼ਟ ਕੀਤਾ ਸੀ ਕਿ ਦੋ ਚੀਜ਼ਾਂ, ਕਿਉਂਕਿ ਦੋ ਮੁੱਖ ਜਿਹੜੀਆਂ ਉੱਥੇ ਗੱਲਾਂ ਕੀਤੀਆਂ ਜਾਂਦੀਆਂ ਨੇ ਜਦੋਂ ਅਰਦਾਸ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਉਹਨਾਂ ਸਾਰੇ ਪਰਿਵਾਰਾਂ ਨੂੰ ਜਿਹੜੇ ਉਸ ਵੇਲੇ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਭਾਰਤੀ ਫੌਜ ਦੇ ਨਾਲ ਜਦੋਂ ਆਹਮੋ ਸਾਹਮਣੇ ਹੋਏ, ਤਾਂ ਉਸ ਵੇਲੇ ਜਿਹੜੇ ਜਿਹੜੇ ਲੋਕ ਸ਼ਹੀਦ ਹੋਏ ਸੀ ਉਹਨਾਂ ਦੇ ਪਰਿਵਾਰਾਂ ਨੂੰ, ਕਿਸੇ ਦੀ ਪਤਨੀ ਨੂੰ, ਕਿਸੇ ਦੇ ਭਰਾ ਨੂੰ, ਕਿਸੇ ਦੇ ਬੇਟੇ ਨੂੰ ਉੱਥੇ ਵਿਸ਼ੇਸ਼ ਤੌਰ ਤੇ ਜੋ ਹੈ ਸਨਮਾਨਿਤ ਕੀਤਾ ਜਾਂਦਾ ਹੈ। ਪਰ ਹੁਣ ਪਹਿਲੀ ਵਾਰ ਅਜਿਹੀ ਸਥਿਤੀ ਬਣੀ, ਹਾਲਾਂਕਿ ਪਹਿਲਾਂ ਵੀ ਜਥੇਦਾਰਾਂ ਦੇ ਵਿਰੋਧ ਹੁੰਦੇ ਰਹੇ ਨੇ, ਪਰ ਉਦੋਂ ਦਮਦਮੀ ਟਕਸਾਲ ਕਿਤੇ ਨਾ ਕਿਤੇ ਉਹਨਾਂ ਜਥੇਦਾਰਾਂ ਦੇ ਹੱਕ ਦੇ ਵਿੱਚ ਖੜਦੀ ਰਹੀ ਹੈ, ਪਰ ਇਸ ਵਾਰ ਟਕਸਾਲ ਦਾ ਬਿਲਕੁਲ ਜੋ ਹੈ ਆਪੋਜ਼ਿਟ ਜਾਣਾ ਔਰ ਖੁੱਲ੍ਹ ਕੇ ਵਿਰੋਧ, ਕਿਉਂਕਿ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਥਾਪਿਆ ਗਿਆ ਸੀ ਤਾਂ ਉਦੋਂ ਤੋਂ ਲਗਾਤਾਰ ਦਮਦਮੀ ਟਕਸਾਲ ਦੇ ਮੁਖੀ ਵੱਲੋਂ ਵਿਰੋਧ ਕੀਤਾ ਜਾ ਰਿਹਾ।
ਹੂੰ ਜੀ ਰਾਜੀਵ। ਹੂੰ
ਹਾਲਾਂਕਿ ਉਹ ਸੰਤ ਸਮਾਜ ਦੇ ਵੀ ਮੁਖੀ ਨੇ, ਤਾਂ ਉਹਨਾਂ ਦਾ ਕਹਿਣਾ ਕਿ ਅਸੀਂ ਸਾਰਿਆਂ ਨੂੰ
ਜੀ ਰਾਜੀਵ, ਹੂੰ ਤੇ ਦੇਖਣਾ ਹੋਏਗਾ ਕਿ ਜੋ SGPC ਪ੍ਰਧਾਨ ਧਾਮੀ ਮਨਾਉਣ ਹਰਨਾਮ ਸਿੰਘ ਖਾਲਸਾ ਨੂੰ ਕਾਮਯਾਬ ਹੁੰਦੇ ਨੇ, ਨਹੀਂ ਹੁੰਦੇ ਨੇ। ਬਹੁਤ ਬਹੁਤ ਸ਼ੁਕਰੀਆ ਰਾਜੀਵ, ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ।